ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਅੱਜ 13 ਤਰੀਕ 9ਵਾਂ ਮਹੀਨਾ 2024। ਸੋ ਅੱਜ ਪਿੰਡ ਧੂਹੜ ਦੇ ਵਿੱਚ ਖੜ੍ਹੇ ਹਾਂ, ਜੋ ਪਿਛਲੇ ਦਿਨੀਂ ਬਾਬਾ ਬਰਮਾ ਸਿੰਘ ਜੀ ਅਜਨਾਲ ਵਾਲਿਆਂ ਦਾ ਰੌਲਾ ਸੀ, ਜੋ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਗੁਰੂ ਘਰ ਤੇ ਕਮਰਿਆਂ ਤੇ ਕਬਜ਼ਾ ਕੀਤਾ ਜਾ ਰਿਹਾ ਸੀ, ਲਾਲ ਪੱਥਰ ਲਾਏ ਜਾ ਰਹੇ ਸੀ। ਉਹ ਜਥੇਬੰਦੀਆਂ 'ਚ ਤਕਰੀਬਨ 2000, 2500 ਸਿੰਘ ਸੰਤ ਮਹਾਂਪੁਰਖ ਪਹੁੰਚੇ ਸਨ। ਸੋ ਅੱਜ ਵੀ ਅਸੀਂ ਜਥੇਬੰਦੀਆਂ ਵੱਲੋਂ ਦਾਸ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਦੇ ਮੁੱਖ ਸੇਵਾਦਾਰ ਸੰਤ ਰੇਨ ਬਾਬਾ ਲਖਬੀਰ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਔਰ ਸਾਡੇ ਨਾਲ ਬਾਬਾ ਪਿਆਰਾ ਸਿੰਘ ਜੀ ਬਰੇਟਿਆਂ ਵਾਲੇ, ਬਾਬਾ ਜਗਸੀਰ ਸਿੰਘ ਜੀ, ਭਾਈ ਨਿਰਮਲ ਸਿੰਘ ਜੀ ਨੂਰ, ਸਰਦਾਰ ਜੋਗਿੰਦਰ ਸਿੰਘ ਜੀ ਸੰਨਾ ਤੇ ਹੋਰ ਗੁਰਸਿੱਖ ਸਾਰੇ, ਫੌਜੀ ਸਾਹਿਬ ਜੀ ਸਾਰੇ ਅੱਜ ਅਸੀਂ ਉਰੇ ਦੇਖਣ ਵਾਸਤੇ ਆਏ ਹਾਂ ਕਿ ਕੋਈ ਬਾਬੇ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ, ਕੋਈ ਉਹ ਤਾਂ ਨਹੀਂ। ਜੇ ਕੋਈ ਵੀ ਅੱਗੇ ਤੰਗ ਪਰੇਸ਼ਾਨ ਕਰੇਗਾ, ਅਸੀਂ ਫੇਰ ਤਤਪਰ ਤਤ ਇਸੇ ਜਗ੍ਹਾ ਤੇ ਫੇਰ ਪਹੁੰਚਾਂਗੇ। ਸੋ ਬੜੇ ਸਤਿਕਾਰਯੋਗ ਨੇ ਜਥੇਦਾਰ ਬਾਬਾ ਬਰਮਾ ਸਿੰਘ ਜੀ, ਜੋ ਬੜੇ ਪਿਆਰ ਦੇ ਨਾਲ ਸੇਵਾਵਾਂ ਨਿਭਾਉਂਦੇ ਹਨ। ਸੋ ਅੱਜ ਅਸੀਂ ਸਾਰੇ ਹੀ ਇਕੱਤਰ ਹੋ ਕੇ, ਇਕੱਠੇ ਹੋ ਕੇ ਅੱਜ ਇੱਥੇ ਪਹੁੰਚੇ ਹਾਂ ਦੇਖਣ ਵਾਸਤੇ ਵੀ ਕਮੇਟੀ ਵਾਲਿਆਂ ਨੂੰ ਜਾਂ ਬਾਬਾ ਬਰਮਾ ਸਿੰਘ ਜੀ ਨੂੰ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰ ਰਿਹਾ ਕਿਸੇ ਤਰ੍ਹਾਂ ਦੀ। ਇਹਨਾਂ ਨੂੰ ਪੁੱਛਿਆ, ਕਹਿੰਦੇ ਹਜੇ ਤਾਂ ਠੀਕ ਆ। ਜੇ ਕੋਈ ਅੱਗੇ ਵਾਸਤੇ ਤੰਗ ਪਰੇਸ਼ਾਨ ਕਰੂਗਾ ਜਾਂ ਕੋਈ ਗੁਰੂ ਘਰ ਦੀ ਕਮੇਟੀ ਨੂੰ ਤੰਗ ਪਰੇਸ਼ਾਨ ਕਰੇਗਾ, ਕੋਈ ਕੰਮਾਂ ਕਾਰਾਂ ਵਿੱਚ ਰੋੜਾ ਲਾਵੇਗਾ, ਅਸੀਂ ਫੇਰ ਜ਼ਰੂਰ ਤਤਪਰ ਤਤ ਹਾਜ਼ਰ ਹੋਵਾਂਗੇ। ਮੈਂ ਸਾਰੇ ਗੁਰਸਿੱਖਾਂ ਦਾ, ਸਾਧੂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ
ਜੀ ਕਾ ਖਾਲਸਾ,
ਵਾਹਿਗੁਰੂ।